ਭੈਣ ਚੋ ਸਫੈਦਾ ਕਿਸ ਤਰ੍ਹਾਂ ਚੜਰ ਚੜਰ ਗਿਆ ਓਏ। ਅੱਜ ਅੱਗ ਜ਼ਿਆਦਾ ਲੱਗ ਰਹੀ ਨਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਤਾਂ ਵੀ ਸੋਚ ਰਹੇ ਹੋਣੇ ਗੱਡੀ ਦੇ ਬਾਹਰ ਖੜ ਕੇ ਕਿਉਂ ਵਲੋਗ ਬਣਾ ਰਿਹਾ ਬਾਈ। ਗੱਡੀ ਦੇ ਤਾਂ ਬਾਹਰ ਖੜਾ, ਇੰਨੀ ਕੁ ਧੁੱਪ, ਇੰਨੀ ਕੁ ਗਰਮੀ ਹੋ ਰਹੀ ਨਾ ਬਾਈ, ਬਹੁਤ ਬੁਰਾ ਹਾਲ। ਬਾਕੀ ਟਾਈਮ ਉਹੀ ਬਾਈ ਜਿਹੜਾ ਦੁਕਾਨਦਾਰਾਂ ਦਾ ਉਹ ਆਇਆ, ਡੇਢ ਦੋ ਵੱਜ ਰਹੇ ਆ ਬਾਈ। ਇੱਕ ਨਾ ਬੈਂਕ ਮਾ ਚਾਹੀਦੀ ਸੀ ਬਾਈ ਆਪਾਂ ਨੂੰ ਬਾਈ, ਇੰਨੀ ਚ ਨੌਲੇਜ ਨਹੀਂ ਤੀ ਇੰਨੀ ਕੰਮਾਂ ਕੀ ਬਾਈ। ਮੋਹਰਾਂ ਬਣਾ ਕੇ ਦੇਣੀ, ਯੋ ਕਰਨੀ, ਵਾਹ ਕਰਨੀ। ਮੈਂ ਪਹਿਲਾਂ ਯੋ ਬਣਾ ਦੀ ਮੋਹਰ, ਉਹ ਕਰੇ ਜੀ ਲੱਗ ਬਣਨੀ ਆ, ਦੋ ਬਣਨੀ ਆ। ਮੈਂ ਕਿਹਾ ਬਾਈ ਤੁਹਾਨੂੰ ਹੀ ਪਤਾ ਬਾਈ। ਸੀ ਏ ਕਰਾ ਜੀ ਦੋ ਬਣਾਂਗੀ, ਪ੍ਰੋਪਰਾਈਟਰ ਕੀ ਹੋਰ ਬਣਾਂਗੀ, ਇਸਕੀ ਉਹ ਬਣਾਂਗੀ। ਮੈਂ ਕਿਹਾ ਠੀਕ ਆ ਭਾਈ, ਜੋ ਤੁਹਾਨੂੰ ਠੀਕ ਲੱਗ ਰਿਹਾ ਠੀਕ ਆ ਬਾਈ। ਹੋ ਹੋ, ਗਰਮੀ ਨੇ ਬੁਰੇ ਹਾਲ ਡੁੰਡੇ ਚ ਕਰ ਰੱਖੇ ਆ। ਬਾਕੀ ਸ਼ਹਿਰ ਜਾਣਾ ਬਾਈ, ਇੱਕ ਤਾਂ ਬੈਂਕ ਮਾ ਕੰਮ ਆ, ਇੱਕ ਆਪਾਂ ਨੂੰ ਵੈਸੇ ਕੰਮ ਆ ਥੋੜਾ ਜਿਹਾ। ਕੋਈ ਆਇਆ ਗਿਆ ਹੈ?
ਬੁਲਾ ਰਹੇ ਸਰਦਾਰ ਜੀ।
ਕੋਈ ਆ ਗਿਆ, ਲੈ ਦੇਖਿਆ ਇਹ ਦੁਕਾਨ ਕਰ ਘਰ ਵਾਲੀ ਖੋਰ ਕੇ ਕੋਈ ਆਇਆ ਗਿਆ। ਬਾਕੀ ਟੰਕੀਆਂ ਵੀ ਆ ਗਈ ਰਾਤ। ਉਹਨਾਂ ਬਾਈ ਪਹਿਲਾਂ ਨਾ ਸਿਆਣੇ ਬਾਤ ਸੁਣਿਆ ਕਰਾਂ ਦੇ ਵੀ ਮੌਤ ਔਰ ਗਾਹਕ ਦਾ ਪਤਾ ਨਹੀਂ ਹੁੰਦਾ ਕਾਹਦਾ ਜਾਂ ਉਹ ਬਾਤ ਸੱਚੀ ਆ ਬਾਈ। ਅੱਛਾ ਇੱਕ ਗੱਲ ਹੋਰ ਆ ਬਾਈ, ਦੁਕਾਨਦਾਰ ਗੱਲ ਜਿੰਨੇ ਵੀ ਦੁਕਾਨਦਾਰ ਹੈਗੇ ਆ ਉਹ ਚਲੋ ਮੇਰੇ ਗੱਲ ਰਿਲੇਟ ਕਰਾਂਗੇ। ਬਾਕੀ ਤੁਹਾਨੂੰ ਹੋਰ ਦਿਖਾ ਦੂੰ ਇੱਕ ਚੀਜ਼, ਆਪਣੇ ਵੈਨਿਟੀ ਵੀ ਸਾਰੀ ਆ ਗਈ ਬਾਈ, ਟੇਬਲ ਟੌਪ ਆ ਗਈ, ਬਾਕੀ ਸੀਟਾਂ ਵਗੈਰਾ ਜੋ ਵੀ ਹੋਰ ਇਨਕਲੂਡ ਹੋਈ ਜਾ ਸਮਾਨ ਉਹ ਤੁਹਾਨੂੰ ਸਾਰਾ ਦਿਖਾ ਦੂੰਗਾ। ਪਹਿਲਾਂ ਕੁਛ ਹੋਰ ਤਾਂ ਇਹ ਉਹ ਟੇਬਲ ਟੌਪ, ਕਿਉਂਕਿ ਅੱਜ ਕੱਲ੍ਹ ਡਾਈਵੇਟਰ ਲਗਾ, ਡਾਈਵੇਟਰ ਵੀ ਆਪਣੇ ਕੋਲ ਸਾਰੇ ਮਿਲ ਜਾਣਗੇ ਆਪਣੇ। ਮੈਂ ਤਾਂ ਜ਼ਿਆਦਾਤਰ ਨਾ ਜੈਗਵਾਰ ਮਾ ਕੰਮ ਕਰਾ ਖੁਸ਼ ਹਾਂ, ਜੋ ਆਪਣੇ ਘਰਾਂ ਲੱਗਿਆ ਹੋਇਆ ਨਾ ਸਮਾਨ ਉਹੀ ਮੈਂ ਗਾਹਕ ਨੂੰ ਦੇਗਾ ਖੁਸ਼ ਹਾਂ ਵੀ, ਕਿਉਂਕਿ ਮੈंने ਉਹ ਚੀਜ਼ ਵਰਤ ਲਈ ਬਾਈ। ਜਿਵੇਂ ਉਹ ਕਿਸੇ ਬੰਦੇ ਦਾ ਸਮਾਨ ਜਾਣਾ ਨਹੀਂ, ਤੁਹਾਨੂੰ ਪਿੱਛੇ ਦਿਖਾ ਦਿੰਦਾ ਜੈਗਵਾਰ ਕਾ। ਇਹ ਉਹ ਡਾਈਵੇਟਰ ਤੋਂ ਆਇਆ ਟੋਪ ਆ ਉਸਕਾ। ਬਾਕੀ ਜੋ ਵੀ ਸਮਾਨ ਲੈਣਾ ਹੋਵੇਗਾ ਸਭ ਕੁਝ ਮਿਲ ਜਾ ਬਾਈ। ਵੇਚਾਂ ਆਪਾਂ ਉਹੀ ਆ ਜੋ ਆਪਣੇ ਘਰਾਂ ਲੱਗਿਆ ਹੋਇਆ। ਫਿਨੋਲੈਕਸ ਦਾ ਪਾਈਪ ਲੱਗਿਆ ਹੋਇਆ ਤਾਂ ਫਿਨੋਲੈਕਸ ਦਾ ਹੀ ਵੇਚਾਂਗੇ, ਯੋ ਨਹੀਂ ਹੈ ਵੀ ਯਾਰ ਕੋਈ ਹੋਰ ਕੰਪਨੀ ਦਾ ਵੇਚਾਂਗੇ ਜਾਂ ਹੋਰ ਕੁਛ ਵੀ ਵੇਚਾਂਗੇ ਬਾਈ। ਬਾਕੀ ਆਪਣੇ ਵਾ Havells ਕੀ ਤਾਰ ਆ ਗਈ ਬਾਈ, Havells ਵਾਲਿਆਂ ਨਾਲ ਡੀਲ ਦੀ ਗੱਲ ਉਹ ਹੋ ਗਈ ਤੀ ਬਾਈ ਕੁਛ, ਤੋ Havells ਦਾ ਵੀ ਸਮਾਨ ਆ ਗਿਆ। ਬਾਕੀ ਹੋਰ ਵੀ ਜੋ ਵੀ ਚਾਹੀਦਾ ਹੋਵੇਗਾ ਉਹ ਦੱਸ ਦੇ ਕਰੋ, ਉਹ ਸਭ ਮਿਲ ਜਾਏਗਾ ਬਾਈ।
क्या चीज़ का? अच्छा, लॉक लगाना था। ਬਸ ਕੁੰਡੀ ਲਾ ਰੱਖੀ ਦੁਪਹਿਰੇ ਨੂੰ, ਕੋਈ ਨਹੀਂ ਆਰਾਮ ਕਰ ਲੇ ਬੰਦਾ। ਬਾਕੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ। ਆਪਣੇ ਪਾ ਟੰਕੀਆਂ ਵਗੈਰਾ ਵੀ ਆ ਗਈ, ਥ੍ਰੀ ਲੇਅਰ ਵੀ ਆ ਗਈ ਔਰ ਫਾਈਵ ਲੇਅਰ ਵੀ ਆ ਗਈ। ਨਹੀਂ ਆਈਆਂ ਐਸ ਪੀ ਜੀ ਕੀ, ਉਹ ਕਹੀਂ ਹੋਰ ਕਿਸੇ ਨੂੰ ਦੇਣੀ ਆ। ਜੇ ਕੋਈ ਆਸ਼ੀਰਵਾਦ ਵਾਲਾ ਹੋਊਗਾ, ਆਸ਼ੀਰਵਾਦ ਵਾਲੀ ਵੀ ਆ ਜਾਏਗੀ। ਜੇ ਤੁਹਾਨੂੰ ਮੈਂ ਸਸਤੀ ਵੇਚ ਕੇ ਵੈਸੇ ਖੁਸ਼ ਨਹੀਂ, ਮੈਂ ਮੀਡੀਅਮ ਮਾਡਲ ਹੈ ਐਸ ਪੀ ਜੀ ਕੀ, ਇਨਕੀ ਦਸ ਦਸ ਸਾਲ ਕੀ ਗਾਰੰਟੀ ਹੈ ਬਾਈ। ਥ੍ਰੀ ਲੇਅਰ ਵੀ ਔਰ ਫਾਈਵ ਲੇਅਰ ਵੀ। ਔਰ ਆਸ਼ੀਰਵਾਦ ਕੀ ਚਾਹੀਦੀ ਹੁਆ ਜਾਂ ਡੀ ਪਲਾਸਟ ਕੀ ਚਾਹੀਦੀ ਹੁਆ, ਉਹ ਵੀ ਮਿਲ ਜਾਣੀ, ਸਾਰੇ ਮਿਲ ਜਾਣੀ, ਏ ਟੂ ਜ਼ੈਡ ਜਿਤਨਾ ਵੀ ਹੋ ਸਕੇ ਆਪਾਂ ਨੂੰ ਸਾਰੇ ਹੀ ਦੇਂਗੇ ਬਾਈ। ਬਾਕੀ ਚਲਾਂ ਬਾਈ, ਗੱਡੀ ਨਹੀਂ ਰਹਿ ਗਈ ਖੜੀ ਖੜਾ ਸਟਾਰਟ ਬੰਦ ਕਰੀ ਫਿਰ ਪਿੱਛੇ ਤੇ। ਬਾਕੀ ਮਿੱਤਰੋ, ਇਬ ਬੈਂਕ ਵਾਲਿਆਂ ਦਾ ਪਤਾ ਨਹੀਂ ਲੰਚ ਟਾਈਮ ਹੋ ਜਾ, ਕਦੀ ਕੁਝ ਹੋ ਜਾ, ਸਾਲਾ ਉਹ ਵੀ ਡਰ ਲਗਾ ਭਾਈ, ਕਦੀ ਲੰਚ ਟਾਈਮ ਨਾ ਹੋ ਜਾ, ਕੁਝ ਹੋਰ ਨਾ ਹੋ ਜਾ ਹੈ। ਕਿਉਂਕਿ ਦੁਪਹਿਰੇ ਨੂੰ ਯਾਰ ਮੈਨੂੰ ਪਤਾ ਕਿਆ ਚੱਕਰ ਹੋ ਜਾ, ਬਾਈ ਜਿਹੜਾ ਆਇਆ ਤਾ ਬਾਈ ਕਹਿ ਰਿਹਾ ਯਾਰ ਨਾ ਨਾ ਕਰ, ਦੁਪਹਿਰੇ ਨੂੰ ਖੁੱਲੀ ਰੱਖੇ ਕਰ ਦੁਕਾਨ। ਮੈਂ ਉਹਨੂੰ ਕਹਿਣ ਲੱਗਾ ਤਾਂ ਜਿਸ ਤਰ੍ਹਾਂ ਉਹ ਵੀਡੀਓ ਜੀ ਨਹੀਂ ਹੈ, ਤੁਸੀਂ ਆਪ ਵੀ ਸੌਂ, ਨਾਲੇ ਸਾਨੂੰ ਵੀ ਸੌਣ ਦਿਓ ਹੈ। ਦੁਪਹਿਰੇ ਨੂੰ ਪਤਾ ਕਿਆ ਚੱਕਰ ਹੋਆ ਵੀਰੇ, ਗਾਉਂ ਕੀ ਦੁਕਾਨ ਆ, ਆਪਾਂ ਨੂੰ ਵੈਸੇ ਤਾਂ ਸ਼ਹਿਰ ਮਾ ਹੋਆ ਤੈਨੂੰ ਪਤਾ, ਫਿਰ ਸਵੇਰੇ ਵੀ ਦੁਕਾਨ ਆ ਵੀਰੇ ਦਸ ਗਿਆਰਾਂ ਵਜੇ ਖੋਲ੍ਹਣਾ ਉਹ, ਫਿਰ ਦੁਪਹਿਰੇ ਨੂੰ ਬੰਦ ਨਹੀਂ ਕਰਦੇ ਉਹ, ਸ਼ਾਮ ਨੂੰ ਹੋ ਜਾਇਆ। ਆਪਣਾ ਨਿਊ ਆ, ਆਪਣੀ ਤਾਂ ਚੌ- ਦੁਕਾਨ ਚੌਵੀ ਘੰਟੇ ਖੁੱਲੀ ਆ, ਚੌਵੀ ਘੰਟੇ ਇਸ ਤਰ੍ਹਾਂ ਖੁੱਲੀ ਆ ਵੀਰੇ। ਰਾਤ ਬਰਾਤ ਜਾਂ ਸਵੇਰੀ ਤੜਕੀ ਤੁਹਾਨੂੰ ਕੋਈ ਚਾਹੀਦਾ ਸਮਾਨ, ਕੋਈ ਸ਼ਾਮ ਨੂੰ ਚਾਹੀਦਾ ਆ, ਬੰਦਾ ਇੱਕ ਮਿੰਟੋਂ ਆਵਾਜ਼ ਮਾਰ ਲੇ, ਬੈਲ ਵਜਾ ਲੇ ਵੀਰੇ ਘਰ ਕੀ। ਆਪਾਂ ਤਾਂ ਉਹ ਕਹਿ ਰੱਖਿਆ ਵੀ ਦੋ ਘੰਟੇ ਚਲੋ ਸਵੇਰੇ ਆਪਣੇ ਸੱਤ ਅੱਠ ਵਜੇ ਖੋਲ ਲਿਆ ਦੁਕਾਨ, ਸੱਤ ਅੱਠ, ਕਿਉਂਕਿ ਪਲੰਬਰ ਜਿਹੜੇ ਮਾਰੇ ਪਿੰਡ ਕੇ ਹੈਗੇ ਆ ਉਹ ਸਵੇਰੇ ਯਾਰ ਜਿਹੜੇ ਨੌ ਕੁ ਵਜੇ ਆਪਣਾ ਆਪਣਾ ਉਰਾ ਕੰਮ ਕਰਾਂ ਮੈਂ ਅੰਬਾਲਾ ਆ ਜਾ ਆ, ਉਸ ਤੋਂ ਪਹਿਲਾਂ ਪਹਿਲਾਂ ਮੈਂ ਛੇ ਵਜੇ ਲੱਗ ਜਾ, ਮੈਂ ਬੈਲ ਮਾਰਨ ਫੋਨ ਕਰਨ ਲੱਗ ਜਾਂਗੇ ਛੇ ਵਜੇ, ਉਹ ਸਮਾਨ ਮੰਗਾ ਕੇ ਸੱਤ ਅੱਠ ਵਜੇ ਤੱਕ ਜਿਹੜਾ ਗਾਉਂ ਦਾ ਕੰਮ ਹੋਆ ਛੋਟਾ ਮੋਟਾ ਉਹ ਕਰਦੇ ਆ, ਨਿਬੇੜਦੇ ਆ। ਇਹ ਕਰਕੇ ਸਵੇਰੇ ਜਲਦੀ ਖੁੱਲ ਜਾ, ਮਨ ਦੁਪਹਿਰੇ ਨੂੰ ਹੋਆ ਇੱਕ ਤੇ ਤਿੰਨ, ਬਸ ਦੋ ਘੰਟੇ ਹੋਆ ਬੰਦਾ ਰੋਟੀ ਖਾ ਲੇ, ਥੋੜੀ ਢੂਹੀ ਸਿੱਧੀ ਕਰ ਲਿਆ, ਕਿਉਂਕਿ ਸਾਰਾ ਦਿਨ ਬੈਠੇ ਬੈਠੇ ਵੀ ਬਾਈ ਬੈਠਣੇ ਦੀ ਆਦਤ ਨਹੀਂ ਹੈ, ਬੰਦਾ ਦੋ ਘੜੀ ਬੈਠ ਜਾਇਆ। ਮਨ ਵੀ ਨਹੀਂ ਹੋਆ ਯਾਰ ਉਸ ਟਾਈਮ ਸਾਰੇ ਮਤਲਬ ਇਨਕਾ ਵੀ ਰੈਸਟ ਹੋਵਾ ਯਾਰ, ਜਿਹੜੇ ਬੰਦੇ ਕਰਨੇ ਵਾਲੇ ਆ, ਇੱਕ ਤੇ ਲੇਗਾ ਦੋ ਢਾਈ ਵਜੇ ਤੱਕ ਬੰਦਾ ਰੈਸਟ ਕਰੀ ਆ ਹਰੇਕ, ਚਾਹੇ ਦਿਹਾੜੀਦਾਰ ਆ, ਚਾਹੇ ਪਲੰਬਰ ਆ, ਚਾਹੇ ਮਿਸਤਰੀ ਆ। ਬਟ ਫਿਰ ਵੀ ਚਲੋ ਆਈ ਜਾਂ ਫਿਰ ਵੀ ਨਿਊ ਬੈਲ ਮਾਰ ਲਿਆ ਆਪਾਂ ਦੇ ਦੇ ਸਮਾਨ। ਇਹ ਵੀ ਨਿਊ ਕਹਾ ਅਗਲੇ ਕਹਾ ਸਵੇਰੇ ਵੀ ਜਲਦੀ ਖੋਲੇ ਕਰ ਬਾਈ ਦੁਕਾਨ, ਸਵੇਰੇ ਵੀ ਨਿਊ ਕਹਾ ਅਗਲੇ ਛੇ ਵਜੇ ਦੁਕਾਨ ਖੋਲਦੇ ਘਰ ਮਾਰੇ ਵਾਸਤਾ, ਔਰ ਰਾਤ ਨੂੰ ਵੀ ਗਿਆਰਾਂ ਵਜੇ ਤੱਕ ਬੈਠੇ ਰਹੇ ਕਰ। ਮੈਂ ਕਿਹਾ ਯਾਰ ਜੇ ਕੋਈ ਚੀਜ਼ ਚਲੋ ਆਪਾਂ ਨੂੰ ਗਾਉਂ ਦਾ ਫਾਇਦਾ ਹੀ ਉਹੀ ਹੈ, ਜਦ ਮਰਜ਼ੀ ਰਾਤ ਬਰਾਤ ਲੈ ਲਓ, ਬੈਲ ਮਾਰ ਲਿਆ ਕਰੋ, ਕੋਈ ਚੱਕਰ ਨਹੀਂ ਹੈ। ਪਰ ਨਿਊ ਨਾ ਕਹੇ ਕਰੋ ਬਈ ਸਵੇਰੇ ਹੀ ਖੋਲਦੇ ਕਰ ਛੇ ਵਜੇ ਔਰ ਰਾਤ ਕੇ ਦਸ ਵਜੇ ਤੱਕ ਉਠਾ ਨਾ ਬੰਦਾ, ਦੁਪਹਿਰੇ ਮੈਂ ਵੀ ਰੈਸਟ ਨਾ ਕਰਾ ਹੈ। ਬਾਕੀ ਊਂ ਤਾਂ ਆਪਾਂ ਬੈਠੇ ਆ ਬਾਈ, ਚਲੋ ਨਿਊ ਹੋਆ ਮੈਂ ਨਹੀਂ ਹੁੰਦਾ ਹੈ ਜੇ ਫਾਦਰ ਸਾਹਿਬ ਹੋਵਾਂ ਆਪਾਂ। ਅੱਛਾ ਮਾਰਾ ਸੁਭਾਅ ਕਾ ਨਾ ਬਹੁਤ ਫਰਕ ਆ, ਮੰਨੋ ਨਿਊ ਮਤਲਬ ਮਾਰਾ ਲਾਣਦਾਰ ਕਾ ਵੀ ਮਾਰਾ ਐਸਾ ਹੈ ਨਹੀਂ ਬਈ ਕੋਈ ਚੀਜ਼ ਵੀ ਜਿਸ ਤਰ੍ਹਾਂ ਲਾਣੇਦਾਰ ਨੂੰ ਪੈਸੇ ਨਹੀਂ ਪਤਾ ਹੈ, ਡੈਡੀ ਨੇ ਨਾਮ ਲਿਖ ਦੇਣਾ ਵੀ ਤੂੰ ਸਮਾਨ ਲੈ ਜਾ। ਅੱਛਾ, ਡੈਡੀ ਦਾ ਉਹ ਸੁਭਾਅ, ਡੈਡੀ ਨੂੰ ਨਹੀਂ ਪਤਾ, ਡੈਡੀ ਨੇ ਕਹਿਣਾ ਪਲੰਬਰ ਨੂੰ ਭੇਜ ਦੇ ਜਾਂ ਇਲੈਕਟ੍ਰੀਸ਼ੀਅਨ ਨੂੰ ਭੇਜ ਦੇ, ਜੋ ਸਮਾਨ ਹੈ ਦੁਕਾਨ ਮਾ ਜੋ ਲੈਣਾ ਲੈ ਜਾ, ਕੋਈ ਚੱਕਰ ਨਹੀਂ ਹੈ, ਬਾਅਦ ਮਾ ਰੇਟ ਮੁੰਡਾ ਆਵਾਗਾ ਵੀ ਉਸਕੇ ਰੇਟ ਕਰ ਲਿਓ, ਕੋਈ ਚੱਕਰ ਨਹੀਂ ਹੈ। ਇਸ ਤਰ੍ਹਾਂ ਕੰਮ ਹੋਆ ਆਪਣਾ ਤਾਂ ਖੁੱਲਾ ਸੁਭਾਅ ਯਾਰ, ਕਿਆ ਕਹੀਂ, ਜਿੰਨੇ ਬ ਕਰਨਾ ਆ ਉਹ ਆਪਣਾ ਲੈ ਜਾ ਆਪਣੇ ਆਪ, ਆਪਣੇ ਆਪ ਲੋਕ ਦੁਕਾਨ 'ਤੇ ਸਮਾਨ ਲੈ ਜਾਂਦੇ। ਦੱਸਿਆ ਹੋਇਆ ਵੈਸੇ ਤੋਂ ਵੀ ਆਪਣ ਜੇ ਕੋਈ ਨਈ ਚੀਜ਼ ਪਤਾ ਲੱਗ ਜਾਏ ਵੀ ਦੁਕਾਨ 'ਮਾ ਕਿਸੇ ਨੂੰ ਰੋਕਣਾ ਨਹੀਂ ਹੈ ਵੀ ਘੁੰਮਣੇ ਦੇ, ਵਿਜ਼ਿਟ ਕਰਨ ਦੇ, ਆਪਣਾ ਘੁੰਮ ਲੈਣ ਦੇ। ਜੋ ਅਗਲੇ ਨੇ ਚੀਜ਼ ਚੱਕਣੀ ਚੱਕ ਲਓ, ਉਹ ਲਿਖ ਲਓ, ਸਮਾਨ ਲਿਖਣਾ ਜ਼ਰੂਰੀ ਆ। ਇੱਕ ਚੀਜ਼ ਵੀ ਕਿਸੇ ਨੇ ਹਾਂ ਇਤਨੀ ਚੀਜ਼ਾਂ ਲਈਆਂ, ਇਸਨੇ ਇਤਨੇ ਲਈਆਂ, ਕੋਈ ਨਹੀਂ ਵੀ ਹੋ ਜਾ ਅੱਗਾ ਪਿੱਛਾ ਤੋਂ ਆਪਣਾ। ਬਾਕੀ ਆ ਗਏ ਸ਼ਹਿਰ, ਸ਼ਹਿਰ ਭੈਣ ਚੋ ਦੋ ਮਿੰਟ ਲਗਾ ਬਾਈ ਸ਼ਹਿਰ ਆਣੇ में, ਦੋ ਦੋ ਮਿੰਟ ਕੀ ਵੀਡੀਓ ਬਣੀ ਹੋਣੀ ਸ਼ਾਇਦ, ਤਿੰਨ ਮਿੰਟ ਕੀ ਦੇਖ ਲੈ। ਉਹ ਵੱਡਾ ਟੋਲ ਟੈਕਸ ਦੇ ਸ਼ੁਰੂ ਕਰੀ ਥੀ, ਦੋ ਤਿੰਨ ਮਿੰਟ में ਬੰਦਾ ਉਰਾ ਜਾ ਨਹੀਂ ਕਹਾਂ ਭੈਣ ਚੋ ਧਰਨਾ ਲੱਗ ਰਿਹਾ ਥਾ ਦੋ ਘੰਟੇ ਦੇ ਬਾਈ। ਅੰਬਾਲਾ ਆਣਾ ਭੈਣ ਚੋ ਬਹੁਤ ਬੁਰਾ ਹਾਲ ਥਾ, ਕਿਉਂਕਿ ਮੇਰਾ ਨਾ ਖਾਤਾ ਅੰਬਾਲਾ H D F C bank ਮਾ, ਇਹ ਦੁਕਾਨ ਵਾਲਾ ਵੀ ਉੱਥੇ ਹੀ ਆ ਕਿ ਰਾਜਪੁਰਾ ਵਾ ਕੋ ਰਾਜਪੁਰਾ ਗੱਲ ਰਿਹਾ ਪਹਿਲਾਂ ਸੀ ਇਹ ਮੇਰਾ ਰਾਜਪੁਰਾ ਖੜਾ ਪੰਜਾਬ ਦਾ। ਮੈਂ ਕਿਹਾ ਬਾਈ ਪੰਜਾਬ ਪੰਜਾਬ ਦਾ ਨਹੀਂ ਖਾਤਾ, ਖਾਤੇ ਦਾ ਕਿਆ ਚੱਕਰ ਹੋਇਆ ਕਰਾ ਤੈਨੂੰ ਆ ਖਾਤਾ ਨਹੀਂ ਬਾਈ, ਪਰ ਕਿਹੜਾ ਜਾ ਰੋਜ਼ ਕਿਹੜਾ ਨਹੀਂ ਜਾ ਯਾਰ, ਪੂਰਾ ਮਨ ਨਿਊ ਆ ਸਾਹਮਣੇ ਆਪਣਾ ਹੈ ਆ। ਬੈਂਕ ਇੱਕ ਐਸੀ ਚੀਜ਼ ਆ ਯਾਰ, ਕਹੀਂ ਚੈੱਕ ਲਾਣਾ ਦੇਣਾ, ਕਿਸੇ ਕੀ ਪੇਮੈਂਟ ਕਰਨੀ, ਬੰਦਾ ਦਸ ਮਿੰਟ में ਜਾ ਕੇ ਕਰ ਤੋ ਆਵਾ, ਨਹੀਂ ਬੈਠੇ ਰਹੋ ਰਾਜਪੁਰੇ ਨੂੰ ਡਿੱਕੀ ਜਾਓ। ਇਹ ਸ਼ਹਿਰ ਆਏ ਆ ਆਪਾਂ, ਗੱਲ ਬੈਂਕ ਦਾ ਕੰਮ ਨਿਬੇੜ ਲੇ ਬੰਦਾ, ਗੱਲ ਹੋਰ ਲਾਟਰਮ ਸਾਟਰਮ ਜੇ ਕੋਈ ਥੋੜਾ ਬਹੁਤਾ ਕੰਮ ਹੋ ਬੰਦਾ ਉਹ ਨਿਬੇੜ ਲਿਆ, ਠੀਕ ਨਹੀਂ ਬਾਈ? ਸਾਰੇ ਕੰਮ ਨਿਬੜ ਜਾਣਗੇ ਲੱਗਦੀ। ਕਾਲਾਂ ਦਾ ਵੀ ਹਿੱਲ ਗਿਆ ਦਿਮਾਗ ਮਨ ਲਗਾ, क्योंकि गर्मी हो रही बहुत भैन चोदी। कह रहे हम तो घर ही आ जाते हैं भैया, आपका करंट अकाउंट है, करंट अकाउंट की तो घर ही वो हो जाती। आ, पागल है भैन चो, मैंने बुलाया उरा भैन दी आ गया। वो कुछ है तो नहीं साली उरा कदी नाले में गिर जा गड्डी सीवरेज सा। ओ ओ नहीं, ओ नहीं। ਪੈਲਸ ਮਾ ਹੀ ਬਾਈ ਬਈ ਬਰਾਤ ਫੁੱਲਾਂ ਵਾਲੀ। ਟਾਈਮ ਪਤਾ ਕਿੰਨਾ ਹੋ ਰਿਹਾ ਦੇਖ ਲਓ, ਤਿੰਨ ਵੱਜ ਕੇ ਚਾਰ ਮਿੰਟ। ਮੈਂ ਚੋ ਕਿਹੜੇ ਟਾਈਮ ਦਸ ਬਰਾਤ ਆਈ ਐ, ਅੱਗਾ ਕੁੜੀ ਵਾਲੇ ਵੀ ਦਿਵਾਲਾ ਨਿਕਲ ਗਿਆ ਹੋਣਾ ਬਈ, ਬੈਠੇ ਬੈਠੇ ਕਿੰਨਾ ਕਾ ਬੰਦਾ ਡਿੱਕਾ, ਪਤਾ ਨਹੀਂ ਕਿੱਡੀ ਦੂਰ ਤੇ ਬਰਾਤ ਆਈ ਹੋਣੀ ਬਾਈ। ਤਿੰਨ ਵਜੇ ਕੋਈ ਟਾਈਮ ਹੋਆ ਬਰਾਤ ਆਣੇ ਦਾ, ਅੱਗਾ ਮਿਲਦਾ ਵੀ ਇਹਨੂੰ ਕੁਝ ਨਹੀਂ, ਫਿਰ ਰੋਟੀ ਮੱਥਾ ਲਗਾ ਗਈ, ਝੂਠੋ ਮੱਥਾ ਲਗਾ ਕੇ ਕਹਿਣਾ ਜਿਸ ਤਰ੍ਹਾਂ ਬਾਈ ਨਹੀਂ ਬਰਾਤਿਆਂ ਨੂੰ ਸੁੱਚਾ ਕਲਾਵਾਂ ਆ।
ਹਾਂ, ਚਲੋ ਅੰਬਾਲੇ ਵਾਲਾ ਕੰਮ ਨਿਬੜ ਗਿਆ ਬਾਈ, ਚਲਾਂ ਅੱਜ ਪਿੰਡ ਨੂੰ। ਤਿੰਨ ਵੱਜ ਗਏ ਸਾਲਾ, ਉਹੀ ਕਰਨਾ ਵੀ ਕੁਝ ਨਹੀਂ ਹੁਣ, ਹੋ ਵੀ ਟਾਈਮ ਵੀ ਧੱਕੇ ਤੇ ਲੱਗ ਜਾ ਬੈਠੇ ਬੈਠੇ ਵੀ ਘਰਾਂ ਆਇਆ ਦਾ ਔਰ ਨਾ ਅੱਗ ਲੱਗੀ ਮੇਰੇ ਕੋਲ ਬਾਈ। ਇਹ ਦੇਖੋ ਸੇਕ ਕਹਾਂ ਦਾ ਕਰ ਰਿਹਾ, ਇਹ ਦੇਖੋ ਮੂੰਹ ਫੂਕ ਰਿਹਾ ਸਾਲਾ, ਉਰੇ ਤੱਕ ਸੇਕ ਆ ਰਿਹਾ ਮੇਰੇ ਤੱਕ, ਉਰੇ ਤੱਕ, ਔਰ ਮੇਰਾ ਘਰ ਤਾਂ ਬਹੁਤ ਦੂਰ ਦੂਰ ਤੱਕ ਆ। ਓਹੋ ਸਾਰਾ ਤੂੰ ਹਾਂ ਕਰਿਆ ਫੋਨ ਚਾਚੀ ਉਹਨੂੰ, ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਿਆ ਬਾਈ, ਕਿਉਂਕਿ ਨੁਕਸਾਨ ਜ਼ਿਆਦਾ ਹੋ ਜਾਏਗਾ। ਬਹੁਤ ਸਾਰਾ ਧੂੰਆਂ ਧਮਾੜ ਹੋ ਗਿਆ। ਗਰੁੱਪ ਮਾ ਵੀ ਮਾਰ ਪਾ ਪੰਚਾਇਤ ਦਾ ਗਰੁੱਪ ਬਣਿਆ ਹੋਇਆ, ਇਹ ਵੀ ਵੀਡੀਓ ਆਈ ਮਾਰ ਪਾ ਬਾਈ। ਉਹ ਦੇਖੋ ਸਾਰਾ, ਦੇਖੋ ਬਾਈ ਅੱਗ ਲੱਗੀ ਮਾਰੇ ਕੋਲ। ਕੁਝ ਦਿਨ ਪਹਿਲਾਂ ਵੀਡੀਓ ਮੈਂ ਦੇਖ ਰਹੇ ਸੀ ਅੱਗ ਕਿਸ ਤਰ੍ਹਾਂ ਆਈ, ਉਹ ਲੱਗੀ ਆ ਕੁਛ ਦਿਨ ਨਾ ਲਾਈ ਇੱਧਰ ਦੇ ਜੋ ਮੰਦਰ ਆ ਉਹਨਾਂ ਨੂੰ ਲੱਗੀ ਅੱਗ ਸਾਰੇ ਨੂੰ। ਉਹ ਸਾਰਾ ਸਾਰਾ ਸਾਹਮਣੇ ਗੋ ਰਿਹਾ ਹਮਾਰਾ ਯਾਰ। ਨਾ ਗੱਡੀ ਨੂੰ ਕਿਸੇ ਨੇ ਫੋਨ ਕਰਿਆ ਹੈ, ਉਹਨੇ ਗੱਡੀ ਨੂੰ ਨਹੀਂ ਫੋਨ ਕਰਿਆ ਹੈ ਕਿਸੇ ਨੇ। ਲੋ ਟਰੈਕਟਰ ਦਾ ਬਸ ਅੱਗਾ ਅੱਗਾ ਰੋਕ ਸਕਾਂ, ਪਰ ਜ਼ਿਆਦਾ ਤਾਂ ਨਹੀਂ ਰੋਕ ਸਕਦੇ। ਗੁਬਾਰਿਆਂ ਮਾ ਅੱਗ ਬੜੀ ਹੋਈ ਸਭ ਤੇ ਮਾੜੀ ਬਾਈ, ਗੁਬਾਰਾ ਬੁਝਦਾ ਨਹੀਂ ਐ, ਸੁੱਕੇ ਨੇ ਐਵੇਂ। ਉਹ ਸਾਰੀ ਉਹ ਦੇਖੇ ਭਾਂ ਜੋ ਧੂੰਆਂ ਧਵਾੜ ਹੋ ਰਿਹਾ ਇੱਕਦਮ। ਉਹ ਦੇਖੇ ਕਿੰਨੀ ਅੱਗ ਲੱਗ ਰਹੀ। ਭੈਣ ਚੋ ਸਫੈਦਾ ਕਿਸ ਤਰ੍ਹਾਂ ਚੜ ਚੜ ਗਿਆ ਓਏ। ਅੱਜ ਅੱਗ ਜ਼ਿਆਦਾ ਲੱਗ ਰਹੀ ਨਾ। ਓਏ ਇਬ ਕਿਆ ਦੇਖਾਂਗੇ ਯਾਰ, ਚਾਰ ਗੁਬਾਰੇ ਨੂੰ ਦੇਖਾਂਗੇ। ਉਹੀ ਕਿਉਂ ਪਾਗਲ ਹੋ ਰਹੇ ਪਾਤਿਆਂ ਵਿਚਾਰ ਵਾਲੇ। ਹੋਰ ਆ ਰਹੀ ਹੈ ਗੱਡੀ, ਫੋਨ ਕਰਿਆ ਕਰਿਆ ਆ ਰਹੀ ਆ। ਇਹ ਸਕੂਲ ਕਰਕੇ ਰੁਕ ਗਿਆ ਬਾਈ, ਪਿੱਛੋਂ ਨਾ ਅੱਗ ਲੱਗ ਗਈ ਫਿਰ। ਇਹ ਦੇਖੋ ਟੈਂਕਰ ਮੰਗਾਇਆ। ਸੇਕ ਭੈਣ ਚੋਦ ਆ ਰਿਹਾ ਕੋਈ ਬਾਈ। ਪਿੱਛਾ ਕਹਾਂ ਤੱਕ ਲੱਗ ਰਹੀ ਯਾਰ? ਬਸ ਠੀਕ ਆ। ਭਰ ਦੇ ਨਾ ਅਮਨ ਨੇ, ਅਮਨ ਨਾ ਤੂੜੀ ਬਣਾ ਰਦਾ, ਪਰ ਉਹ ਸਾਹਮਣੇ ਬੰਦਾ ਨਾ ਤੂੜੀ ਬਣਾ ਰਦਾ, ਉੱਥੇ ਤੇ ਟਰਾਲੀ ਲੈ ਕੇ ਆਇਆ ਨਾ, ਟਰਾਲੀ ਉੱਥੇ ਹੀ ਕੱਢ ਕੇ ਹੈਰੋਂ ਜੋੜ ਲਈ। ਉਹ ਹੈਰੋਂ ਮਾਰੀ ਹੋਈ ਦੇਖੋ, ਉਹ ਦੇਖੋ ਹੈਰੋਂ ਲੱਗੀ ਹੋਈ ਆ। ਵਹਾਂ ਵਹਾਂ ਤੂੜੀ ਕਾ ਬਚ ਗਿਆ, ਬਚੋ ਹੋ ਗਿਆ, ਸ਼ੁਕਰ ਆ ਮਾਲਕਾ। ਚਲੋ ਬਚੋ ਆ ਲਈ, ਪਾਤੀਆਂ ਪੂਤੀਆਂ ਬੁਗੀ, ਉਹ ਅੱਗਾ ਨਹੀਂ ਗਈ, ਨਹੀਂ ਸਾਰੇ ਗੁੰਮ ਚਲੀ ਜਾਂਦੀ। ਇਹ ਸਕੂਲ ਕਰਕੇ ਪੰਚਾਇਤ ਘਰ ਕਰਕੇ ਕੰਧਾਂ ਹੋ ਗਈ ਅੱਗਾ। ਇਹ ਸੁੱਕੇ ਕੰਨ ਜੇ ਦੇ ਬਹੁਤ ਬਿਮਾਰੀ ਪੰਚਾਇਤੀ, ਪਤਾ ਨਹੀਂ ਕਿਸ ਤਰ੍ਹਾਂ ਕੀ ਜ਼ਮੀਨ ਹੈ, ਮੈਨੂੰ ਤਾਂ ਆਪ ਨਹੀਂ ਪਤਾ ਬਾਈ। ਖਾਲੀ ਕੰਨੇ ਪੜੇ ਦੇ। ਇਹ ਸਾਰਾ ਮੈਂ ਇਸ ਮਾ ਅੱਗ ਲੱਗੀ ਤੁਰਤੇ ਸਾਲੀ। ਇਹ ਦੇਖੋ ਸਾਰਾ
ਉਹ ਇਹੀ ਦੇਖਦਾ ਅੱਡੀ ਲੰਬੀ ਬਹੁਤ।
ਇਹ ਦੇਖੋ ਇਹ ਭੈਣ ਜੋ ਕੋਈ ਉਰਾ ਬਾਤ ਹੈ, ਕੋਠੇ ਤੱਕ ਅੱਗ ਆਈ ਦੇਖੋ। ਤੇ ਉਹ ਬਾਤ ਗੁਬਾਰੇ ਸਾਰੇ ਆ। ਉਹ ਆਈ ਆ ਫਾਇਰ ਬ੍ਰਿਗੇਡਿੰਗ, ਇੰਨਾ ਟਾਈਮ ਲਾਗਾ ਦੱਸ।
ਉਹ ਪਹਿਲਾਂ ਪਾਣੀ ਜਿਹੜਾ ਪਿੰਡ ਵਾਲਾ। ਬਸ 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 ਬਸ, ਛੱਡ ਦਿਓ ਬਾਈ ਜੀ, ਚੱਲਦੇ ਪਾ ਦੇ ਪ੍ਰਾਇਮਰੀ।
ਕੱਲ ਮੁਆਵਜ਼ਾ ਤਾਂ ਦਵਾ ਦੂੰਗਾ ਤੁਹਾਨੂੰ, ਮੁਆਵਜ਼ਾ ਤਾਂ ਦਵਾ ਦੂੰਗਾ।
ਨੇੜਾ ਤੇ ਤੇਰਾ ਪਤਾ।
ਇਹਨੂੰ ਤਾਂ ਆਂਦੇ ਪੁੱਛਿਆ ਮੈਂ ਪੈਪ ਪੂਪ ਲਾ ਲਓ ਕੋਈ, ਉਹ ਤਾਰਾਂ।
ਮਿੱਟੀ ਗੇਰ ਗੇਰ ਅੱਗ ਬੁਝਾਈ।
ਕਾਕੀ ਦਾ ਫੋਨ ਕਰੇ।
ਰਾਤ ਤੋਂ ਨਾ ਉਧਰ ਹੀ ਉਲਝੇ ਰਹੇ ਕੱਲ ਯਾਰ, ਕਿ ਵੀਡੀਓ ਬਣਾਉਣੇ ਦਾ ਇੰਨਾ ਟਾਈਮ ਨਹੀਂ ਲੱਗਿਆ, ਕੁਝ ਫੋਨ ਸਾਰਾ ਡੈੱਡ ਦਾ। ਔਰ ਫਿਰ ਗੱਡੀਆਂ ਬਾਅਦ ਮਾ ਦੋ ਤਿੰਨ ਆ ਗਈ ਬਾਈ ਉਸ ਵਾਲੀ ਫਾਇਰ ਬ੍ਰਿਗੇਡ ਵਾਲੀ, ਤੋ ਕਾਫੀ ਕੰਮ ਕੁਛ ਹੱਦ ਤੱਕ ਰੁਕ ਗਿਆ ਤਾ, ਕਿਉਂਕਿ ਨਾ ਗੁਬਾਰਿਆਂ ਮਾ ਅੱਗ ਲਗੇ ਹੋਣੇ ਕਰਕੇ ਨਾ ਬਾਈ ਉਹ ਵਾ ਹੋ ਗਿਆ, ਅੱਗ ਬਹੁਤ ਦੇਰ ਤੱਕ ਚੱਲਦੀ ਰਹੀ। ਗੁਬਾਰਿਆਂ ਪਾਥੀਆਂ ਮਾ ਲੱਗੀ ਹੋਈ, ਸੁੱਕੇ ਗੁਬਾਰੇ ਚਿਣ ਚਿਣ ਕਾ ਲਾਈ ਹੋਈ ਸੀ, ਉਹ ਅੱਗ ਬੜੀ ਬੁਝਾਉਣੀ ਔਖੀ, ਕਾਬੂ ਕਰਨਾ ਥੋੜਾ ਜਿਹਾ ਔਖਾ ਹੋਇਆ। ਵੈਸੇ ਅੱਗੋਂ ਨਹੀਂ ਵਾ ਹੋਇਆ, ਮਤਲਬ ਖੇਤਾਂ ਖੂਤਾਂ ਤੱਕ ਨਹੀਂ ਗਈ ਕਿਸੇ ਕੀ, ਮਤਲਬ ਤੂੜੀ ਬਣੀ ਹੋਈ ਦੀ ਜਾਂ ਵੀ ਅੱਗ ਲੱਗੀ ਆ, ਤੂੜੀ ਨਹੀਂ ਫੂਕੀ ਹੈ ਕਿਸੇ ਕੀ, ਪਰ ਗੁਬਾਰੇ ਜ਼ਰੂਰ ਫੂਕੇ ਯਾਰ, ਜਿੰਨੇ ਵੀ ਹੈ ਤੇ ਨਾ ਗੁਬਾਰੇ ਸਾਰੇ ਫੂਕੇ ਤੀਵੀਆਂ ਵਾਲੇ ਨਾ। ਉਸ ਕਾ ਥੋੜਾ ਜਿਹਾ ਹੈ ਔਖਾ ਹੋ ਗਿਆ ਬਾਈ ਤੀਵੀਆਂ ਦਾ ਸਾਰੇ ਗੁਬਾਰੇ ਫੂਕਣੇ ਕਰਕਾ। ਇੱਕ ਨਾ ਇੰਨੇ ਯਾਰ ਨਾ ਮੈਂ ਆਇਆ ਤਾਂ ਰਾਜਪੁਰਾ, ਸਵੇਰ ਦਾ ਟਾਈਮ ਆ, ਚਾਰ ਸਾਢੇ ਚਾਰ ਹੋ ਰਹੇ ਆ, ਇਹਨਾਂ ਸਾਰੇ ਨਾ ਕੱਟ ਕੁੱਟ ਬੰਦ ਕਰ ਦੀ, ਪਤਾ ਨਹੀਂ ਕਿਆ ਹੋਇਆ ਇਨਕਾ ਕਿਆ ਨਹੀਂ ਬਾਈ। ਚਲੋ ਹੈ ਆਕਾ ਕੱਟ ਹੈ ਨਾ, ਇੱਧਰ ਨੂੰ ਮੁੜ ਕੇ ਜਾਊਂਗਾ ਜੀ। ਬਾਕੀ ਮਿੱਤਰੋ ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.